ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਸਾਬਕਾ ਰਾਸ਼ਟਰਪਤੀ ਡੋਨਲਡ trump ਦੀ ਵਕੀਲ ਜੇਨਾ ਐਲਿਸ ਨੂੰ ਕੋਲੋਰਾਡੋ ਦੀ ਸੁਪਰੀਮ ਕੋਰਟ ਨੇ ਬੀਤੇ ਦਿਨ ਵੱਡਾ ਝਟਕਾ ਦਿੱਤਾ। ਅਦਾਲਤ ਦੇ ਫੈਸਲੇ ਮੁਤਾਬਕ ਜੇਨਾ ਦਾ 3 ਸਾਲ ਲਈ ਲਾਅ ਲਾਇਸੈਂਸ ਮੁਅੱਤਲ ਕਰ ਦਿੱਤਾ ਗਿਆ ਹੈ। ਉਸ ਦਾ ਲਾਇਸੈਂਸ ਮੁਅੱਤਲ ਅਮਰੀਕਾ ਦੇ ਜਾਰਜੀਆ ਸੂਬੇ 'ਚ 2020 ਦੇ ਰਾਸ਼ਟਰਪਤੀ ਚੋਣ ਨਤੀਜਿਆਂ ਨੂੰ ਉਲਟਾਉਣ ਦੀ ਰਣਨੀਤੀ 'ਚ ਉਸ ਦੀ ਕਥਿਤ ਭੂਮਿਕਾ 'ਚ ਫੁਲਟਨ ਕਾਉਂਟੀ ਦੇ ਦੋਸ਼ਾਂ ਤੋਂ ਪੈਦਾ ਹੋਇਆ ਸੀ। ਕੋਲੋਰਾਡੋ ਸੁਪਰੀਮ ਕੋਰਟ ਦੇ ਦਸਤਾਵੇਜ਼ਾਂ ਮੁਤਾਬਕ ਸੰਯੁਕਤ ਰਾਜ ਦੇ ਤਤਕਾਲੀ ਰਾਸ਼ਟਰਪਤੀ ਦੇ ਸੀਨੀਅਰ ਕਾਨੂੰਨੀ ਸਲਾਹਕਾਰ ਦੇ ਤੌਰ ਤੇ ਅਤੇ ਉਸ ਦੀ ਮੁੜ ਚੋਣ ਮੁਹਿੰਮ ਲਈ ਸਲਾਹਕਾਰ ਵਜੋਂ ਸੇਵਾ ਕਰਦੀ ਹੋਈ ਐਲਿਸ ਨੇ ਰਾਸ਼ਟਰੀ ਟੈਲੀਵਿਜ਼ਨ ਅਤੇ ਟਵਿੱਟਰ ਤੇ ਵਾਰ-ਵਾਰ ਗਲਤ ਬਿਆਨਬਾਜ਼ੀ ਕੀਤੀ ਸੀ, ਜਿਸ ਨਾਲ ਅਮਰੀਕੀ ਜਨਤਾ ਦੇ ਵਿਸ਼ਵਾਸ ਨੂੰ ਕਮਜ਼ੋਰ ਕੀਤਾ ਗਿਆ। ਸਾਲ 2020 ਦੀਆਂ ਰਾਸ਼ਟਰਪਤੀ ਦੀਆਂ ਚੋਣਾਂ 'ਚ ਦੱਸਣਯੋਗ ਐਲਿਸ ਲੌਂਗਮੌਂਟ ਕੋਲੇ ਅਕਤੂਬਰ 'ਚ ਜਾਰਜੀਆ 'ਚ 2020 ਦੀਆਂ ਚੋਣਾਂ ਦੇ ਨਤੀਜਿਆਂ ਨੂੰ ਉਲਟਾਉਣ ਲਈ ਸਾਬਕਾ ਰਾਸ਼ਟਰਪਤੀ ਦੀ ਕਥਿਤ ਸਾਜ਼ਿਸ਼ 'ਚ ਝੂਠੇ ਬਿਆਨਾਂ ਦੀ ਸਹਾਇਤਾ ਤੇ ਉਕਸਾਉਣ ਦੀ ਗਿਣਤੀ ਲਈ ਉਸ ਨੂੰ ਦੋਸ਼ੀ ਮੰਨਿਆ ਗਿਆ ਸੀ। ਅਦਾਲਤ ਨੇ ਉਸ ਤੇ 5 ਸਾਲਾਂ ਦੀ ਪ੍ਰੋਬੇਸ਼ਨ ਲਈ ਸਹਿਮਤੀ ਦਿੱਤੀ, 30 ਦਿਨਾਂ ਦੇ ਅੰਦਰ $5000 ਦਾ ਮੁਆਵਜ਼ਾ, 100 ਘੰਟੇ ਦੀ ਕਮਿਊਨਿਟੀ ਸੇਵਾ ਦਾ ਭੁਗਤਾਨ ਕਰਨ ਦੇ ਬਾਰੇ ਹੁਕਮ ਜਾਰੀ ਕੀਤਾ ਹੈ। ਐਲਿਸ ਦੇ ਇਲਾਵਾ ਨਿਊਯਾਰਕ ਦੇ ਸਾਬਕਾ ਮੇਅਰ ਰੂਡੀ ਗਿਓਲੀਆਨੀ ਸਮੇਤ trump ਦੇ ਹੋਰ ਸਾਬਕਾ ਅਟਾਰਨੀ ਵੀ ਸ਼ਾਮਲ ਹੋਏ, ਜਿਨ੍ਹਾਂ ਨੂੰ ਹੁਣ ਤੱਕ ਮੁਅੱਤਲ ਜਾਂ ਬਰਖਾਸਤ ਕੀਤਾ ਗਿਆ। ਚੋਣ ਨਤੀਜਿਆਂ ਲਈ trump ਮੁਹਿੰਮ ਦੀਆਂ ਚੁਣੌਤੀਆਂ 'ਚ ਸ਼ਮੂਲੀਅਤ ਦੇ ਬਾਅਦ ਤੋਂ ਉਸਨੇ ਲਿਖਿਆ, "ਮੈਂ ਇਸ ਵਿੱਚ ਸ਼ਾਮਲ ਕੁਝ ਅਦਾਕਾਰਾਂ ਦੇ ਮਾੜੇ ਵਿਸ਼ਵਾਸ ਨਾਲ ਨਜਿੱਠਣ ਅਤੇ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੋਣ ਬਾਰੇ ਸਿੱਖਿਆ ਹੈ।" ਪੇਸ਼ੈਂਟ ਐਡਵੋਕੇਟ ਐਜੂਕੇਸ਼ਨ ਅਵਾਰਡ ਫੇਫੜਿਆਂ ਦੇ ਕੈਂਸਰ ਦੇ ਖੇਤਰ 'ਚ ਕੰਮ ਕਰਨ ਤੇ ਹੀ ਵੱਕਾਰੀ ਸੰਸਥਾ International Association for Study of Lung Cancer ਦੁਆਰਾ ਦਿੱਤਾ ਜਾਂਦਾ ਹੈ। ਰਵੀ ਪ੍ਰਕਾਸ਼ ਨੂੰ ਉਹਨਾਂ ਦੀ ਯੋਗਤਾ ਅਤੇ ਹਿੰਮਤ ਨੂੰ ਦੇਖਦੇ ਹੋਏ ਕੈਲੀਫੋਰਨੀਆ 'ਚ ਪੇਸ਼ੈਂਟ ਐਡਵੋਕੇਟ ਐਜੂਕੇਸ਼ਨ ਅਵਾਰਡ ਨਾਲ ਸਨਮਾਨਿਤ ਕੀਤਾ ਜਾਵੇਗਾ। ਵੱਕਾਰੀ ਸੰਸਥਾ International Association for the Study of Lung Cancer ਵੱਲੋਂ ਹਰ ਸਾਲ ਅਜਿਹੇ ਲੋਕਾਂ ਨੂੰ ਅਵਾਰਡ ਲਈ ਚੁਣਿਆ ਜਾਂਦਾ ਹੈ ਜਿਨ੍ਹਾਂ ਨੇ ਫੇਫੜਿਆਂ ਦੇ ਕੈਂਸਰ ਨਾਲ ਜੂਝਦੇ ਹੋਏ ਵੀ ਮੁਕਾਮ ਹਾਸਲ ਕੀਤਾ ਹੈ ਤੇ ਦੂਜਿਆਂ ਲਈ ਪ੍ਰੇਰਣਾ ਸਰੋਤ ਵੀ ਬਣੇ ਨੇ। ਰਵੀ ਪ੍ਰਕਾਸ਼ ਨੇ ਲੋਕਲ 18 ਨੂੰ ਦੱਸਿਆ ਕਿ ਮੈਨੂੰ ਆਪਣੀ ਬਿਮਾਰੀ ਬਾਰੇ ਜਨਵਰੀ 2021 ਚ ਪਤਾ ਲੱਗਾ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਮੈਨੂੰ ਚੌਥੀ ਸਟੇਜ 'ਚ ਹੀ ਕੈਂਸਰ ਹੋਣ ਦਾ ਪਤਾ ਲੱਗਾ ਸੀ। ਮੇਰਾ ਮੰਨਣਾ ਹੈ ਕਿ ਮੌਤ ਅਟਲ ਹੈ, ਇਸ ਲਈ ਇਸ ਬਾਰੇ ਸੋਚ ਕੇ ਦੁਖੀ ਹੋਣ ਦੀ ਬਜਾਏ ਇਸ ਨੂੰ ਪੂਰੀ ਤਰ੍ਹਾਂ ਸਹਿਜਤਾ ਨਾਲ ਸਵੀਕਾਰ ਕਰਨਾ ਬਿਹਤਰ ਹੈ। ਰਵੀ ਪ੍ਰਕਾਸ਼ ਨੇ ਦੱਸਿਆ ਕਿ ਹੁਣ ਤੱਕ ਉਹ 65 ਤੋਂ ਵੱਧ ਕੀਮੋਥੈਰੇਪੀ ਦੇ ਇਲਾਜ ਕਰਵਾ ਚੁੱਕਾ ਹੈ। ਹਰ 21 ਦਿਨਾਂ ਬਾਅਦ ਮੈਡੀਕਲ ਹਸਪਤਾਲ ਰਾਂਚੀ 'ਚ ਕੀਮੋ ਤੋਂ ਗੁਜ਼ਰਦਾ ਹੈ, ਜਿਸ ਕਾਰਨ ਸਰੀਰ ਤੇ ਕਈ ਨਿਸ਼ਾਨ ਹੋ ਗਏ। ਪਰ ਇਹਨਾਂ ਸਾਰੀਆਂ ਗੱਲਾਂ ਨਾਲ ਬਹੁਤਾ ਕੋਈ ਫਰਕ ਨਹੀਂ ਪੈਂਦਾ ਤੇ ਜਨੂੰਨ ਹਮੇਸ਼ਾ ਪੱਤਰਕਾਰੀ ਹੀ ਰਿਹਾ ਹੈ, ਜਿਸ ਨੂੰ ਉਹ ਜੀ ਜਾਨ ਨਾਲ ਕਰਦੇ ਨੇ।
ਅੱਜ ਵੀ ਉਹ ਕਹਿੰਦੇ, ਜਦੋਂ ਮੈਂ ਆਪਣੇ ਕੰਮ ਨੂੰ ਪੂਰੇ 10 ਘੰਟੇ ਦਿੰਦਾ ਹਾਂ ਤਾਂ ਇਸ ਗੱਲ ਦੀ ਮੈਨੂੰ ਤਸਕੀਨ ਹੁੰਦੀ ਹੈ। ਮੂਲ ਰੂਪ 'ਚ ਬਿਹਾਰ ਦੇ ਮੋਤੀਹਾਰੀ ਦੇ ਰਹਿਣ ਵਾਲੇ ਰਵੀ ਦਾ ਕਹਿਣਾ ਹੈ ਕਿ ਸਤੰਬਰ 'ਚ ਉਸ ਨੂੰ ਕੈਲੀਫੋਰਨੀਆ 'ਚ ਸਨਮਾਨਿਤ ਕੀਤਾ ਜਾਵੇਗਾ। ਇਸ ਦੇ ਲਈ ਸੰਸਥਾ ਵੱਲੋਂ ਬਿਜ਼ਨਸ ਕਲਾਸ ਦੀਆਂ ਟਿਕਟਾਂ ਵੀ ਭੇਜੀਆਂ ਗਈਆਂ ਨੇ ਤੇ ਇਸ ਸਨਮਾਨ ਲਈ ਅਰਜ਼ੀ ਦਿੱਤੀ ਸੀ। ਹਰ ਸਾਲ ਹਜ਼ਾਰਾਂ ਲੋਕ ਇਸ ਲਈ ਅਪਲਾਈ ਕਰਦੇ ਨੇ। ਇਹਨਾਂ ਵਿੱਚੋਂ ਜਿਸ ਦਾ ਸਫ਼ਰ ਵਧੇਰੇ ਪ੍ਰੇਰਣਾਦਾਇਕ ਤੇ ਪ੍ਰੇਰਣਾ ਸਰੂਪ ਹੁੰਦਾ ਆ, ਉਸ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਅਮਰੀਕਾ ਤੇ ਸਹਿਯੋਗੀ ਦੇਸ਼ਾਂ ਦੀਆਂ ਚੇਤਾਵਨੀਆਂ ਤੇ ਹਮਲਿਆਂ ਨੂੰ ਰੋਕਣ ਦੇ ਅੰਤਰਰਾਸ਼ਟਰੀ ਅਦਾਲਤ ਦੇ ਆਦੇਸ਼ਾਂ ਦੇ ਬਾਵਜੂਦ ਰਫਾਹ 'ਚ ਇਜ਼ਰਾਈਲੀ ਫੌਜੀ ਕਾਰਵਾਈ ਜਾਰੀ ਹੈ। ਇਜ਼ਰਾਈਲੀ ਫੌਜ ਦੇ ਟੈਂਕ ਮਿਸਰ ਦੀ ਸਰਹੱਦ ਤੇ ਸਥਿਤ ਗਾਜ਼ਾ ਦੇ ਰਫਾਹ ਸ਼ਹਿਰ ਦੀਆਂ ਸੜਕਾਂ ਨੂੰ ਮਿੱਧ ਰਹੇ ਨੇ। ਬੁੱਧਵਾਰ ਨੂੰ ਹੋਈ ਭਿਆਨਕ ਲੜਾਈ ਦੇ ਵਿੱਚ ਉੱਥੇ 37 ਫਲਸਤੀਨੀ ਤੇ 3 ਇਜ਼ਰਾਈਲੀ ਫੌਜੀ ਮਾਰੇ ਗਏ। ਇਜ਼ਰਾਈਲ ਨੇ ਕਿਹਾ ਕਿ ਗਾਜ਼ਾ 'ਚ ਹਮਾਸ ਦੇ ਸ਼ਾਸਨ ਨੂੰ ਖਤਮ ਕਰਨ ਦੀ ਜੰਗ 2024 ਦੇ ਅੰਤ ਤੱਕ ਜਾਰੀ ਰਹਿ ਸਕਦੀ ਹੈ। 7 ਅਕਤੂਬਰ 2023 ਤੋਂ ਗਾਜ਼ਾ 'ਚ ਇਜ਼ਰਾਈਲੀ ਹਮਲਿਆਂ 'ਚ ਹੁਣ ਤੱਕ 36,171 ਫਲਸਤੀਨੀ ਮਾਰੇ ਜਾ ਚੁੱਕੇ ਨੇ, ਜਦਕਿ 290 ਇਜ਼ਰਾਈਲੀ ਸੈਨਿਕਾਂ ਦੀ ਮੌਤ ਹੋ ਚੁੱਕੀ ਹੈ। ਇਜ਼ਰਾਈਲੀ ਟੈਂਕ ਮੰਗਲਵਾਰ ਨੂੰ ਰਫਾਹ ਪਹੁੰਚੇ ਤੇ ਹੁਣ ਸ਼ਹਿਰ ਦੇ ਕੇਂਦਰ 'ਚ ਗਸ਼ਤ ਕਰ ਰਹੇ ਨੇ ਤੇ ਗੋਲੀਬਾਰੀ ਕਰ ਰਹੇ ਨੇ। ਸ਼ਹਿਰ ਦੇ ਤੇਲ ਅਲ ਸੁਲਤਾਨ ਇਲਾਕੇ 'ਚ ਸ਼ਰਨਾਰਥੀਆਂ ਦੇ ਤੰਬੂਆਂ ਨੂੰ ਡਰੋਨਾਂ ਵੱਲੋਂ ਨਿਸ਼ਾਨਾ ਬਣਾਉਣ ਦੀਆਂ ਖਬਰਾਂ ਰਹੀਆਂ। ਹਮਾਸ ਅਤੇ ਇਸਲਾਮਿਕ ਜਿਹਾਦ ਦੇ ਲੜਾਕੇ ਐਂਟੀ ਟੈਂਕ ਰਾਕਟ, ਮੋਰਟਾਰ ਦੀ ਵਰਤੋਂ ਕਰਕੇ ਅਤੇ ਸੜਕਾਂ ਤੇ ਵਿਸਫੋਟਕ ਯੰਤਰ ਰੱਖ ਕੇ ਇਜ਼ਰਾਈਲੀ ਫੌਜ ਦਾ ਮੁਕਾਬਲਾ ਕਰ ਰਹੇ ਨੇ। ਇਜ਼ਰਾਈਲ ਨੇ ਕਿਹਾ ਹੈ ਕਿ ਉਸ ਦੀ ਫੌਜ ਨੇ ਸ਼ਹਿਰ ਦੇ 3/4 ਹਿੱਸੇ ਤੇ ਕਬਜ਼ਾ ਕਰ ਲਿਆ ਹੈ ਅਤੇ ਹੁਣ ਅੱਤਵਾਦੀਆਂ ਦੀ ਭਾਲ 'ਚ ਛਾਪੇਮਾਰੀ ਕਰ ਰਹੀ ਹੈ। ਇਜ਼ਰਾਈਲੀ ਫੌਜ ਮੁਤਾਬਕ ਇਹ ਸ਼ਹਿਰ ਮਿਸਰ ਦੀ ਸਰਹੱਦ ਦੇ ਨੇੜੇ ਹੈ ਤੇ ਹਮਾਸ ਨੂੰ ਉੱਥੋਂ ਹਥਿਆਰਾਂ ਦੀ ਤਸਕਰੀ ਮਿਲਦੀ ਰਹੀ ਹੈ। ਹੁਣ ਇਸ ਤਸਕਰੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਮਰੀਕਾ ਤੇ ਹੋਰ ਸਹਿਯੋਗੀ ਦੇਸ਼ਾਂ ਦੀਆਂ ਲਗਾਤਾਰ ਚੇਤਾਵਨੀਆਂ ਦੇ ਬਾਵਜੂਦ ਰਫਾਹ 'ਚ ਇਜ਼ਰਾਈਲੀ ਫੌਜ ਦੀ ਕਾਰਵਾਈ ਰੁਕ ਨਹੀਂ ਰਹੀ। ਇਸ ਕਾਰਨ ਵੱਡੀ ਗਿਣਤੀ 'ਚ ਲੋਕ ਮਾਰੇ ਜਾ ਰਹੇ ਆ, ਜ਼ਖਮੀ ਹੋ ਰਹੇ ਆ। ਪਿਛਲੇ 2 ਹਫ਼ਤਿਆਂ 'ਚ 10 ਲੱਖ ਸ਼ਰਨਾਰਥੀਆਂ ਦੇ ਰਫਾਹ ਛੱਡਣ ਦੇ ਬਾਵਜੂਦ ਲੱਖਾਂ ਸ਼ਰਨਾਰਥੀ ਅਜੇ ਵੀ ਉੱਥੇ ਨੇ। ਇਹਨਾਂ ਸ਼ਰਨਾਰਥੀਆਂ, ਇਜ਼ਰਾਈਲੀ ਫੌਜ ਅਤੇ ਹਮਾਸ ਦੇ ਲੜਾਕਿਆਂ ਵਿਚਾਲੇ ਸ਼ਹਿਰ 'ਚ ਲੜਾਈ ਚੱਲ ਰਹੀ ਹੈ। ਬੁੱਧਵਾਰ ਦੀ ਲੜਾਈ 'ਚ ਮਾਰੇ ਗਏ ਜ਼ਿਆਦਾਤਰ ਟੈਂਟਾਂ 'ਚ ਰਹਿ ਰਹੇ ਸ਼ਰਨਾਰਥੀ ਸਨ। ਇਸ ਦੌਰਾਨ ਅਲਜੀਰੀਆ ਨੇ ਰਫਾਹ 'ਚ ਇਜ਼ਰਾਈਲੀ ਕਾਰਵਾਈ ਨੂੰ ਰੋਕਣ ਲਈ ਸੁਰੱਖਿਆ ਪ੍ਰੀਸ਼ਦ 'ਚ ਮਤਾ ਪੇਸ਼ ਕੀਤਾ, ਪਰ ਅਮਰੀਕਾ ਨੇ ਕਿਹਾ ਕਿ ਇਜ਼ਰਾਈਲੀ ਹਮਲਿਆਂ 'ਚ ਗਾਜ਼ਾ 'ਚ ਨਾਗਰਿਕਾਂ ਦੀ ਮੌਤ ਦੇ ਬਾਵਜੂਦ ਇਜ਼ਰਾਈਲ ਨੂੰ ਉਸ ਦਾ ਸਮਰਥਨ ਜਾਰੀ ਰਹੇਗਾ। ਗਾਜ਼ਾ ਦੇ ਸਿਹਤ ਮੰਤਰੀ ਮਾਜੇਦ ਅਬੂ ਰਮਦਾਨ ਨੇ ਅਮਰੀਕਾ ਨੂੰ ਬੇਨਤੀ ਕੀਤੀ ਕਿ ਉਹ ਰਫਾਹ ਕ੍ਰਾਸਿੰਗ ਖੋਲ੍ਹਣ ਲਈ ਇਜ਼ਰਾਈਲ ਤੇ ਦਬਾਅ ਬਣਾਏ ਤਾਂ ਜੋ ਮਿਸਰ ਦੇ ਰਸਤੇ ਭੇਜੀ ਜਾ ਰਹੀ ਰਾਹਤ ਸਮੱਗਰੀ ਗਾਜ਼ਾ ਪਹੁੰਚ ਸਕੇ। ਰਾਹਤ ਸਮੱਗਰੀ ਦੀ ਘਾਟ ਕਾਰਨ ਲੱਖਾਂ ਫਲਸਤੀਨੀਆਂ ਦੀ ਜ਼ਿੰਦਗੀ ਮੁਸੀਬਤ 'ਚ ਹੈ। ਅਮਰੀਕਾ 'ਚ ਨਿਊਯਾਰਕ ਦੇ ਹੋਟਲਾਂ 'ਚ ਰਹਿਣਾ ਲੋਕਾਂ ਲਈ ਨਵੀਂ ਮੁਸੀਬਤ ਸਾਬਤ ਹੋ ਰਿਹਾ ਹੈ। ਇੱਕ ਰਿਪੋਰਟ ਮੁਤਾਬਕ ਨਿਊਯਾਰਕ ਦੇ ਹਜ਼ਾਰਾਂ ਹੋਟਲ ਕਮਰਿਆਂ ਨੂੰ ਪ੍ਰਵਾਸੀਆਂ ਲਈ ਰਿਹਾਇਸ਼ 'ਚ ਬਦਲਣ ਅਤੇ Airbnb ਕਿਰਾਏ ਤੇ ਸ਼ਹਿਰ ਦੀ ਕਾਰਵਾਈ ਕਾਰਨ ਸ਼ਹਿਰ ਦੀ ਲਾਗਤ ਅਸਮਾਨ ਛੂਹ ਰਹੀ ਹੈ। ਪਿਛਲੇ ਸਾਲ ਨਿਊਯਾਰਕ 'ਚ ਇੱਕ ਹੋਟਲ ਦੇ ਕਮਰੇ ਦੀ ਔਸਤ ਦਰ $300 ਤੋਂ ਥੋੜ੍ਹੀ ਜ਼ਿਆਦਾ ਸੀ, ਕਿਉਂਕਿ ਹੋਟਲਾਂ ਲਈ ਸੈਲਾਨੀਆਂ ਦੀ ਮੰਗ ਮਹਾਮਾਰੀ ਤੋਂ ਪਹਿਲਾਂ ਦੇ ਉੱਚ ਪੱਧਰ ਤੇ ਪਹੁੰਚ ਰਹੀ ਹੈ। ਇਸ ਦੇ ਨਾਲ ਹੀ ਸ਼ਹਿਰ 'ਚ ਪ੍ਰਵਾਸੀਆਂ ਦੀ ਆਮਦ ਕਾਰਨ ਨਿਊਯਾਰਕ ਸ਼ਹਿਰ ਦੇ ਹੋਟਲਾਂ ਦੀਆਂ ਕੀਮਤਾਂ ਹੁਣ ਤੱਕ ਦੇ ਉੱਚੇ ਪੱਧਰ ਔਸਤਨ $300 ਪ੍ਰਤੀ ਰਾਤ ਤੱਕ ਪਹੁੰਚ ਗਈਆਂ ਨੇ। ਨਿਊਯਾਰਕ ਟਾਈਮਜ਼ ਮੁਤਾਬਕ ਸ਼ਹਿਰ ਦੇ ਲਗਭਗ ਪੰਜਵੇਂ ਹਿੱਸੇ ਦੇ ਹੋਟਲ ਪ੍ਰਵਾਸੀ ਚਾਹੁਣ ਵਾਲਿਆਂ ਨੂੰ ਪਨਾਹ ਦੇ ਰਹੇ ਨੇ। ਨਿਊਯਾਰਕ ਟਾਈਮਜ਼ ਦੀ ਰਿਪੋਰਟ ਮੁਤਾਬਕ ਨਿਊਯਾਰਕ ਸ਼ਹਿਰ ਦੇ ਵਿੱਚ ਸੈਰ ਸਪਾਟੇ ਦੀ ਮੰਗ ਮਹਾਮਾਰੀ ਦੇ ਪਹਿਲੇ ਪੱਧਰ ਤੇ ਪਹੁੰਚ ਗਈ ਹੈ, ਜਿਸ ਨਾਲ ਹੋਟਲਾਂ ਦੀਆਂ ਦਰਾਂ ਹੁਣ ਤੱਕ ਦੇ ਉੱਚੇ ਪੱਧਰ ਤੇ ਪਹੁੰਚੀਆਂ ਨੇ। ਇਸ ਸੰਬੰਧੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਅਧਿਕਾਰੀਆਂ ਨੇ ਮਹਾਮਾਰੀ ਦੌਰਾਨ ਸੰਚਾਲਨ ਘਾਟੇ ਦਾ ਸਾਹਮਣਾ ਕਰ ਰਹੇ ਹੋਟਲਾਂ ਨੂੰ ਸ਼ਰਨਾਰਥੀਆਂ ਲਈ ਆਸਰਾ ਘਰਾਂ 'ਚ ਤਬਦੀਲ ਕਰਕੇ ਘਰਾਂ ਦੀਆਂ ਕੀਮਤਾਂ ਵਧਾ ਦਿੱਤੀਆਂ ਨੇ। Commercial real estate market research firm Costa ਮੁਤਾਬਕ ਪਿਛਲੇ ਸਾਲ ਨਿਊਯਾਰਕ ਸ਼ਹਿਰ 'ਚ ਔਸਤ ਹੋਟਲ ਰੂਮ ਦੀ ਦਰ $301.61, ਜਾਣੀ ਕਿ ਲਗਭਗ 4,12,600 ਵਾਨ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਇਸ ਸਾਲ ਦਰ ਸਾਲ 8.5% ਦਾ ਵਾਧਾ ਹੈ। ਇਸ ਸਾਲ ਤਿਮਾਹੀ ਵਿੱਚ ਔਸਤ ਹੋਟਲ ਦਰ ਦੀ $230.79 ਤੱਕ ਪਹੁੰਚ, ਜਿਹੜੀ ਪਿਛਲੇ ਸਾਲ ਦੀ ਪਹਿਲੀ ਤਿਮਾਹੀ ਤੋਂ 6.7% ਜ਼ਿਆਦਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਨਿਊਯਾਰਕ ਸ਼ਹਿਰ ਦੇ ਵਿੱਚ ਹੋਟਲ ਦੀਆਂ ਦਰਾਂ 'ਚ ਵਾਧਾ ਮਹਾਮਾਰੀ ਦੌਰਾਨ ਸ਼ਰਨਾਰਥੀਆਂ ਨੂੰ ਠਹਿਰਾਉਣ ਲਈ ਖਾਲੀ ਹੋਟਲਾਂ ਨੂੰ ਜਟਾਉਣ ਦਾ ਨਤੀਜਾ ਹੈ। 2022 'ਚ ਜਦੋਂ ਕੋਵਿਡ-19 ਮਹਾਮਾਰੀ ਕਾਰਨ ਸੈਲਾਨੀਆਂ ਦੀ ਗਿਣਤੀ 'ਚ ਕਾਫੀ ਕਮੀ ਆਈ ਤਾਂ ਨਿਊਯਾਰਕ ਸ਼ਹਿਰ ਨੇ ਮਨੁੱਖਤਾਵਾਦੀ ਸ਼ਰਨਾਰਥੀਆਂ ਦੀ ਸਹਾਇਤਾ ਲਈ ਜਨਤਕ ਪ੍ਰੋਗਰਾਮਾਂ ਲਈ ਹੋਟਲ ਦੇ ਬਾਕੀ ਬਚੇ ਕਮਰਿਆਂ ਦੀ ਵਰਤੋਂ ਕੀਤੀ। ਨਤੀਜੇ ਵਜੋਂ ਖੇਤਰ ਦੇ 680 ਹੋਟਲਾਂ 'ਚੋਂ 135 ਨੇ ਸ਼ਰਨਾਰਥੀਆਂ ਨੂੰ ਰਿਹਾਇਸ਼ ਪ੍ਰਦਾਨ ਕਰਨ ਲਈ ਇਕਰਾਰਨਾਮੇ ਤੇ ਦਸਤਖਤ ਕੀਤੇ। ਇਹਨਾਂ ਹੋਟਲਾਂ ਨੂੰ ਘੱਟ ਤੋਂ ਘੱਟ $139 ਤੇ ਵੱਧ ਤੋਂ ਵੱਧ $185 ਪ੍ਰਤੀ ਕਮਰੇ ਦਾ ਨਿਸ਼ਚਿਤ ਭੁਗਤਾਨ ਦੇਣ ਦੀ ਬਜਾਏ ਨਿਊਯਾਰਕ ਸ਼ਹਿਰ ਕਿਸੇ ਵੀ ਸਮੇਂ ਸ਼ਰਨਾਰਥੀਆਂ ਨੂੰ ਰਿਹਾਇਸ਼ ਪ੍ਰਦਾਨ ਕਰਨ ਦੇ ਸਮਰੱਥ ਹੋਏਗਾ। ICC T20 ਵਿਸ਼ਵ ਕੱਪ 'ਚ 9 ਜੂਨ ਨੂੰ ਭਾਰਤ ਅਤੇ ਪਾਕਿਸਤਾਨ ਵਿਚਾਲੇ ਹੋਣ ਵਾਲੇ ਮੈਚ ਉੱਪਰ ਅੱਤਵਾਦੀ ਹਮਲੇ ਦਾ ਖਤਰਾ ਮੰਡਰਾ ਰਿਹਾ ਹੈ। ਦੱਸ ਦਈਏ ਕਿ ਇਸ ਮੈਚ ਉੱਪਰ ISIS ਅੱਤਵਾਦੀ ਹਮਲੇ ਨੂੰ ਲੈ ਕੇ ਸੁਰਖੀਆਂ ਤੇਜ਼ ਹੋ ਗਈਆਂ ਨੇ। ਅਮਰੀਕਾ ਤੇ ਵੈਸਟ ਇੰਡੀਜ਼ 'ਚ ਹੋਣ ਵਾਲਾ T20 ਵਿਸ਼ਵ ਕੱਪ ਕੁਝ ਦਿਨਾਂ 'ਚ ਸ਼ੁਰੂ ਹੋਣ ਵਾਲਾ ਹੈ ਤੇ ਟੂਰਨਾਮੈਂਟ ਸ਼ੁਰੂ ਹੋਣ ਤੋਂ ਪਹਿਲਾਂ ਇਸ ਧਮਕੀ ਨੇ ਪ੍ਰਸ਼ੰਸਕਾਂ ਦੇ ਨਾਲ-ਨਾਲ ਸੁਰੱਖਿਆ ਏਜੰਸੀਆਂ ਤੇ ICC ਦੇ ਦਿਲਾਂ ਦੀ ਧੜਕਣ ਵਧਾ ਦਿੱਤੀ ਹੈ। ਹਾਲਾਂਕਿ ਨਿਊਯਾਰਕ ਦੇ ਗਵਰਨਰ ਦਫ਼ਤਰ ਦੇ ਇੱਕ ਬਿਆਨ ਦੇ ਅਨੁਸਾਰ ਸਥਿਤੀ ਉੱਪਰ ਨਜ਼ਰ ਰੱਖੀ ਜਾ ਰਹੀ ਹੈ ਤੇ ਉਹਨਾਂ ਦੀ ਜਾਣਕਾਰੀ ਅਨੁਸਾਰ ਇਸ ਸਮੇਂ ਜਨਤਕ ਸੁਰੱਖਿਆ ਲਈ ਕੋਈ ਭਰੋਸੇਯੋਗ ਖਤਰਾ ਨਹੀਂ ਹੈ। ਕ੍ਰਿਕਬਜ਼ ਦੀ ਰਿਪੋਰਟ ਦੇ ਮੁਤਾਬਕ ICC ਦੇ ਬੁਲਾਰੇ ਨੇ ਇਸ ਮਾਮਲੇ ਬਾਰੇ ਕਿਹਾ, ਇਵੈਂਟ 'ਚ ਹਰ ਕਿਸੇ ਦੀ ਸੁਰੱਖਿਆ ਸਾਡੀ ਪਹਿਲੀ ਤਰਜੀਹ ਹੈ ਤੇ ਸਾਡੇ ਕੋਲ ਇੱਕ ਵਿਆਪਕ ਅਤੇ ਮਜ਼ਬੂਤ ਸੁਰੱਖਿਆ ਯੋਜਨਾ ਹੈ। ਅਸੀਂ ਆਪਣੇ ਮੇਜ਼ਬਾਨ 'ਚ ਅਧਿਕਾਰੀਆਂ ਨਾਲ ਮਿਲ ਕੇ ਕੰਮ ਕਰ ਰਹੇ ਹਾਂ। ਅਸੀਂ ਲਗਾਤਾਰ ਗਲੋਬਲ ਲੈਂਡਸਕੇਪ ਦੀ ਨਿਗਰਾਨੀ ਅਤੇ ਮੁਲਾਂਕਣ ਕਰਦੇ ਹਾਂ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਸਾਡੀ ਘਟਨਾ ਲਈ ਪਛਾਣੇ ਗਏ ਕਿਸੇ ਵੀ ਜ਼ੋਖਮ ਨੂੰ ਘਟਾਉਣ ਲਈ ਉਚਿਤ ਯੋਜਨਾਵਾਂ ਮੌਜੂਦ ਨੇ।
ਭਾਰਤ ਬਨਾਮ ਪਾਕਿਸਤਾਨ ਵਿਸ਼ਵ ਕੱਪ ਮੈਚ ਦੌਰਾਨ ਅਮਰੀਕਾ ਦੇ ਇਤਿਹਾਸ 'ਚ ਸਭ ਤੋਂ ਵੱਡੀ ਸੁਰੱਖਿਆ ਦਾ ਵਿਸ਼ੇਸ਼ ਇੰਤਜ਼ਾਮ ਹੋਵੇਗਾ, ਜਿਸ ਦਾ ਕਿ ਅਮਰੀਕਾ ਵੱਲੋਂ ਵਾਅਦਾ ਕੀਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਰਾਈਡਰ ਨੇ ਦੱਸਿਆ ਕਿ ਦੇਸ਼ ਦੇ ਇਤਿਹਾਸ 'ਚ ਸਭ ਤੋਂ ਵੱਡੀ ਸੁਰੱਖਿਆ ਦਾ ਭਰੋਸਾ ਦਿਵਾਇਆ ਗਿਆ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਨਾਸਾਓ ਕਾਉਂਟੀ 9 ਜੂਨ ਨੂੰ ਸਭ ਤੋਂ ਸੁਰੱਖਿਅਤ ਸਥਾਨ ਬਣਿਆ ਰਹੇਗਾ। ਸੰਯੁਕਤ ਰਾਜ ਅਮਰੀਕਾ 'ਚ ਡੱਲਾਸ ਫੋਰਟ ਵਰਥ ਹਵਾਈ ਅੱਡੇ ਤੋਂ ਇੱਕ ਜਹਾਜ਼ ਨੂੰ ਤੇਜ਼ ਹਵਾਵਾਂ ਨੇ ਦੂਰ ਧੱਕ ਦਿੱਤਾ। ਇਸ ਘਟਨਾ ਦੀ ਹੈਰਾਨ ਕਰ ਦੇਣ ਵਾਲੀ ਫੁਟੇਜ ਤੋਂ ਪਤਾ ਲੱਗਦਾ ਹੈ ਕਿ ਅਮਰੀਕਨ ਏਅਰਲਾਈਨਜ਼ ਬੋਇੰਗ 737-800, ਜਿਸ ਦਾ ਵਜ਼ਨ ਲਗਭਗ 90,000 ਪਾਉਂਡ ਸੀ, ਲੋਡਿੰਗ ਬ੍ਰਿਜ ਦੇ ਡਿਸਕਨੈਕਟ ਹੋਣ ਤੇ ਉਸ ਦਾ ਨੱਕ ਟਰਮੈਕ ਦੇ ਚਾਰੇ ਪਾਸੇ ਧੱਕ ਦਿੱਤਾ ਗਿਆ ਸੀ। ਅਮਰੀਕਨ ਏਅਰਲਾਈਨਜ਼ ਮੁਤਾਬਕ ਇਹ ਜਹਾਜ਼ ਕਈ ਜਹਾਜ਼ਾਂ ਚੋਂ ਇੱਕ ਸੀ ਜੋ 80 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਪ੍ਰਭਾਵਿਤ ਹੋਇਆ ਸੀ, ਜਿਸ ਕਾਰਨ 700 ਜਹਾਜ਼ਾਂ ਨੂੰ ਹਵਾਈ ਅੱਡੇ ਤੇ ਖੜ੍ਹਾ ਕਰਨਾ ਪਿਆ। ਹਾਲਾਂਕਿ ਹਵਾਈ ਜਹਾਜ਼ ਤੇ ਕੋਈ ਸਵਾਰ ਨਹੀਂ ਸੀ ਤੇ ਏਅਰਲਾਈਨ ਦੇ ਪ੍ਰਤੀਨਿਧੀਆਂ ਮੁਤਾਬਕ ਰੱਖ ਰਖਾਅ ਵਾਲੇ ਮੁਲਾਜ਼ਮ ਵਰਤਮਾਨ 'ਚ ਵਾਤਾਵਰਣ ਦੀ ਪੂਰੀ ਤਰ੍ਹਾਂ ਨਾਲ ਜਾਂਚ ਕਰ ਰਹੇ ਸਨ। ਤੇਜ਼ ਹਵਾ ਕਾਰਨ ਗੇਟ ਵੱਲ ਜਾ ਰਹੇ ਇਸ ਜਹਾਜ਼ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਤੇ ਯੂਜ਼ਰਸ ਦੀਆਂ ਕਾਫੀ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਇੱਕ ਯੂਜ਼ਰ ਨੇ ਕਿਹਾ, ਇੰਜ ਲੱਗਦਾ ਹੈ ਕਿ ਇਹ ਏਅਰ can air ਦੇ ਪੂੰਛ ਖੰਭ ਦੁਆਰਾ ਫੜੀਆਂ ਗਈਆਂ ਤੇਜ਼ ਹਵਾਵਾਂ ਨੇ ਜਹਾਜ਼ ਨੂੰ ਗੇਟ ਤੋਂ ਦੂਰ ਧੱਕਣ ਲਈ ਇੱਕ ਸਮੁੰਦਰੀ ਜਹਾਜ਼ ਵਾਂਗ ਕੰਮ ਕੀਤਾ ਲੱਗਦਾ ਹੈ। ਇਹ ਪਤਾ ਨਹੀਂ ਹੈ ਕਿ ਪਹੀਆਂ ਨੂੰ ਹਿੱਲਣ ਤੋਂ ਰੋਕਣ ਲਈ ਕੁਝ ਗਾਇਬ ਸੀ ਜਾਂ ਨਹੀਂ। ਇੱਕ ਹੋਰ ਯੂਜ਼ਰ ਨੇ ਲਿਖਿਆ, ਇਹਨਾਂ ਡਰਾਉਣੀਆਂ ਹਵਾਬਾਜ਼ੀ ਕਹਾਣੀਆਂ ਦੇ ਬਾਵਜੂਦ ਅਸੀਂ ਉੱਡਦੇ ਰਹਿੰਦੇ ਹਾਂ, ਅਸੀਂ ਕੀ ਕਰ ਸਕਦੇ ਹਾਂ? ਇੱਕ ਯੂਜ਼ਰ ਨੇ ਲਿਖਿਆ, ਇਹ ਪਾਗਲਪਨ ਹੈ। ਇੱਕ ਵਿਅਕਤੀ ਨੇ ਟਿੱਪਣੀ ਕੀਤੀ, ਵਾਹ, ਉਹ ਤੂਫਾਨ ਅਸਲ ਵਿੱਚ ਕੁਝ ਹੋਰ ਸੀ। ਇੱਕ ਹੋਰ ਨੇ ਕਿਹਾ, ਅੱਜ ਡੱਲਾਸ ਖੇਤਰ 'ਚ ਹਨੇਰੀ ਚੱਲ ਰਹੀ ਸੀ, ਪਰ ਮੈਨੂੰ ਇਹ ਅਹਿਸਾਸ ਨਹੀਂ ਹੋਇਆ ਕਿ ਇਹ ਇਸ ਪੱਧਰ ਦਾ ਪਾਗਲਪਨ ਸੀ। ਵਿਸ਼ੇਸ਼ ਤੌਰ ਤੇ ਹਵਾਈ ਅੱਡੇ ਦੇ ਨੇੜੇ ਇੱਕ ਵੱਡੇ ਵਪਾਰਕ ਗੋਦਾਮ ਦੀ ਛੱਤ ਵੀ ਇਸੇ ਤੇਜ਼ ਹਵਾ ਨਾਲ ਢਹਿ ਢੇਰੀ ਹੋ ਗਈ ਸੀ। ਮੰਗਲਵਾਰ ਸਵੇਰੇ ਟੈਕਸਾਸ ਤੇ ਉਸ ਦੇ ਗੁਆਂਢੀ ਰਾਜਾਂ 'ਚ ਤੇਜ਼ ਹਵਾਵਾਂ ਕਾਰਨ DFW ਹਵਾਈ ਅੱਡੇ ਤੋਂ ਲਗਭਗ 90% ਰਵਾਨਗੀ ਦੇਰੀ ਨਾਲ ਹੋਈ ਜਾਂ ਕਈ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.